ਵਿਦੇਸ਼ੀ ਧਰਤੀ ਤੋਂ ਆਏ ਦਿਨ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਹੁਣ ਕੈਨੇਡਾ ਤੋਂ ਵੀ ਇੱਕ ਦੁਖਦ ਸਮਾਚਾਰ ਪ੍ਰਾਪਤ ਹੋਇਆ। ਇੱਥੇ 7 ਮਹੀਨੇ ਪਹਿਲਾਂ ਕੈਨੇਡਾ ਗਏ ਬਾਬਾ ਬਕਾਲਾ ਸਾਹਿਬ ਤਹਿਸੀਲ ਦੇ ਪਿੰਡ ਬੁਤਾਲਾ ਦੇ 27 ਸਾਲਾ ਨੌਜਵਾਨ ਗੁਰਜੰਟ ਸਿੰਘ ਦੀ ਦੱਸਿਆ ਜਾ ਰਿਹਾ ਕਿ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਗੁਰਜੰਟ ਸਿੰਘ ਦੀ ਮੌਤ ਦੀ ਖਬਰ ਮਿਲਦੇ ਹੀ ਪਰਿਵਾਰ ਅਤੇ ਪਿੰਡ 'ਚ ਹਰ ਪਾਸੇ ਸੋਗ ਦਾ ਮਾਹੌਲ ਹੈ। ਇਲਾਕੇ ਦੇ ਲੋਕ ਅਤੇ ਰਿਸ਼ਤੇਦਾਰ ਗੁਰਜੰਟ ਸਿੰਘ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਮ੍ਰਿਤਕ ਨੌਜਵਾਨ ਗੁਰਜੰਟ ਸਿੰਘ ਦੇ ਪਿਤਾ ਦਲਬੀਰ ਸਿੰਘ ਨੇ ਦੱਸਿਆ ਕਿ ਗੁਰਜੰਟ ਬਹੁਤ ਚੰਗੇ ਸੁਭਾਅ ਦਾ ਮਾਲਕ ਸੀ। ਉਹ ਕਰੀਬ 5 ਤੋਂ 6 ਸਾਲ ਪਹਿਲਾਂ ਕੰਮ ਲਈ ਸਿੰਗਾਪੁਰ ਗਿਆ ਸੀ, ਜਿਸ ਤੋਂ ਬਾਅਦ ਗੁਰਜੰਟ 7 ਮਹੀਨੇ ਪਹਿਲਾਂ ਕੈਨੇਡਾ ਗਿਆ ਸੀ। ਜੀ ਹਾਂ, ਸਿੰਗਾਪੁਰ ਤੋਂ ਉਹ ਕੈਨੇਡਾ ਚਲਾ ਗਿਆ ਸੀ। ਉਹਨਾਂ ਨੇ ਦੱਸਿਆ ਕਿ 17 ਜਨਵਰੀ ਨੂੰ ਸੜਕ ਹਾਦਸੇ ਦੇ ਵਿੱਚ ਗੁਰਜੰਟ ਸਿੰਘ ਦੀ ਮੌਤ ਹੋ ਗਈ। ਉਹਨਾਂ ਭਾਰਤ ਅਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੇ ਲਈ ਮਦਦ ਕੀਤੀ ਜਾਵੇ ਤਾਂ ਜੋ ਆਪਣੇ ਪੁੱਤਰ ਦੀਆਂ ਅੰਤਿਮ ਰਸਮਾਂ ਤੇ ਸੰਸਕਾਰ ਕਰ ਸਕਣ। ਉਧਰ ਹੀ ਗੱਲਬਾਤ ਦੌਰਾਨ ਮ੍ਰਿਤਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੇ ਲਈ ਆਰਥਿਕ ਮਦਦ ਇਕੱਠੀ ਕੀਤੀ ਜਾ ਰਹੀ ਹੈ, ਜਿਸ ਲਈ ਕੈਨੇਡਾ ਵਿੱਚ ਮ੍ਰਿਤਕ ਗੁਰਜੰਟ ਸਿੰਘ ਦਾ ਚਚੇਰਾ ਭਰਾ ਨਿਰਮਲ ਸਿੰਘ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਦੇ ਲਈ ਮਦਦ ਕਰ ਰਿਹਾ ਹੈ। ਸੋਸ਼ਲ ਮੀਡੀਆ ਤੋਂ ਮਦਦ ਦੇ ਲਈ ਫੰਡ ਇਕੱਠਾ ਕੀਤਾ ਜਾ ਰਿਹਾ ਹੈ। ਉਹਨਾਂ ਵਿਦੇਸ਼ ਮੰਤਰਾਲੇ ਨੂੰ ਅਪੀਲ ਕਰਦਿਆਂ ਕਿਹਾ ਕਿ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਨੂੰ ਛੇਤੀ ਭਾਰਤ ਲਿਆਉਣ ਦੇ ਲਈ ਯਤਨ ਕੀਤੇ ਜਾ ਰਹੇ ਨੇ, ਪਰ ਇਸ ਦੌਰਾਨ ਪਰਿਵਾਰ ਦੀ ਮੰਗ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੇਹ ਨੂੰ ਦਿੱਲੀ ਦੀ ਬਜਾਏ ਅੰਮ੍ਰਿਤਸਰ ਏਅਰਪੋਰਟ ਵਿਖੇ ਲਿਆਂਦਾ ਜਾਵੇ। ਉਹਨਾਂ ਨੇ ਅਪੀਲ ਕੀਤੀ ਕਿ ਇਸ ਦੌਰਾਨ ਕਾਗਜ਼ੀ ਕਾਰਵਾਈ ਵਿੱਚ ਕੋਈ ਢਿੱਲ ਨਾ ਵਰਤੀ ਜਾਵੇ ਤਾਂ ਜੋ ਪਰਿਵਾਰ ਆਪਣੇ ਪੁੱਤਰ ਦਾ ਅੰਤਿਮ ਸੰਸਕਾਰ ਸਮੇਂ ਸਿਰ ਕਰ ਸਕਣ।
ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ, ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ। ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਏ, ਉਹ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀਏ। 17 ਜਨਵਰੀ ਦਾ ਜਿਹੜਾ ਦਿਨ ਆ, ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨਹੂਸ ਦਿਨ ਸੀ। ਇਸ ਦਿਨ ਕੈਨੇਡਾ ਵਿੱਚ ਸਾਡਾ ਛੋਟਾ ਵੀਰ ਗੁਰਜੰਟ, ਜੋ ਕਿ ਬਹੁਤ ਹੀ ਮਿਲਣਸਾਰ, ਨਿਤਨੇਮੀ, ਗੁਰੂ ਮਹਾਰਾਜ ਦਾ ਨਾਮ ਲੈਣ ਵਾਲਾ, ਇੱਕ ਆਮ ਪਰਿਵਾਰ ਦੇ ਵਿੱਚੋਂ ਸੀ, ਬੜੀਆਂ ਆਸਾਂ ਲੈ ਕੇ ਕੈਨੇਡਾ ਦੇ ਵਿੱਚ ਪਹੁੰਚਾ ਸਿੰਗਾਪੁਰ ਥਾਣੀ, ਤੇ ਇੱਕ ਹਾਦਸੇ ਦੇ ਵਿੱਚ ਉਹ ਸਾਡੀ ਰੂਹ ਸਾਡੇ ਤੋਂ ਵਿਛੜ ਗਈ ਆ। ਬਹੁਤ ਪਿਆਰੀ ਰੂਹ ਸੀ ਉਹ। ਸਾਡਾ ਪੂਰਾ ਇਲਾਕਾ ਜਿਹੜਾ ਉਹ ਸੋਗਮਈ ਆ, ਤੇ ਇਸ ਵੇਲੇ ਜਿਹੜੀ ਆ ਉਹਦੀ ਅਸੀਂ ਡੈੱਡ ਬੋਡੀ ਲੈਣ ਲਈ ਸਮੁੱਚਾ ਇਲਾਕਾ ਤੇ ਸਾਰੇ ਸੰਘਰਸ਼ ਕਰ ਰਹੇ ਆ। ਤੇ ਬਾਹਰ ਬੈਠਾ ਚਾਚੇ ਦਾ ਪੁੱਤ ਨਿਰਮਲ ਸਿੰਘ ਵੱਲੋਂ ਵੀ ਇੱਕ ਜਿਹੜੀ ਮੁਹਿੰਮ ਵਿੱਢੀ ਗਈ ਆ। ਆਪਾਂ ਭਈ ਦਾਨੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਰਾਂ ਨੂੰ ਵੀ ਜੋ ਵੀ ਤਿਲ ਫੁੱਲ ਆ, ਜਿੱਦਾਂ ਵੀ ਆ, ਆਪਾਂ ਉਸ ਦੀ ਛੇਤੀ ਤੋਂ ਛੇਤੀ ਜਿਹੜੀ ਡੈੱਡ ਬੋਡੀ ਉਹ ਗੁਰਜੰਟ ਦੀ ਲੈ ਕੇ ਆਉਣੀ ਆ।
ਤੇ ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਆ ਵੱਧ ਚੜ੍ਹ ਕੇ ਹਿੱਸਾ ਲਓ। ਬਾਕੀ ਇਸ ਪਰਿਵਾਰ, ਇਹ ਤੁਹਾਨੂੰ ਵੀ ਪਤਾ ਵਾ ਪੰਜਾਬ ਦੇ ਪੁੱਤ ਕਿਸ ਤਰ੍ਹਾਂ ਕਰਜ਼ਾਈ ਹੋ ਹੋ ਕੇ, ਕਿਸ ਤਰ੍ਹਾਂ ਔਖੇ ਹੋ ਹੋ ਕੇ ਜਿਹੜੇ ਆ ਉਹ ਜਾ ਰਹੇ ਵਿਦੇਸ਼ਾਂ ਦੇ ਵਿੱਚ, ਪਰ ਕੁਦਰਤ ਨੂੰ ਹੋਰ ਮਨਜ਼ੂਰ ਆ। ਸਾਡੇ ਪਿੰਡ ਦਾ ਪਹਿਲਾਂ ਵੀ ਇੱਕ ਨੌਜਵਾਨ ਅਵਤਾਰ ਸਿੰਘ ਅੱਪਾ ਇਸੇ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਇਸ ਪਰਿਵਾਰ ਤੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਵੇ, ਮੂੰਹ ਤਾਂ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੈ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਬੱਚੇ ਨੂੰ ਸੈੱਟ ਕੀਤਾ। 4-5 ਸਾਲ ਪਹਿਲਾਂ ਸਿੰਗਾਪੁਰ ਵੀ ਰਿਹਾ। ਤੇ ਬਾਕੀ ਸਾਰੇ ਡੋਨੇਟਰਾਂ ਨੂੰ, ਜਿੰਨੇ ਵੀ ਦਾਨੀ ਸੱਜਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਨਾ ਇਹ ਆਪਾਂ ਪਰਿਵਾਰ ਦੀ ਮਦਦ ਕਰਨੀ ਆ। ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਉਹ ਤਤਪਰ ਹੁਣ ਜਿੰਨੀ ਵੀ ਜਲਦੀ ਹੋਵੇ ਇਹ ਸਾਡੇ ਛੋਟੇ ਵੀਰ, ਛੋਟੇ ਭਰਾ ਗੁਰਜੰਟ ਦੀ ਜਿਹੜੀ ਆ ਡੈੱਡ ਬੋਡੀ ਲੈ ਸਕੇ, ਤਾਂ ਕਿ ਮਾਪੇ ਤੇ ਜਾਂ ਇਲਾਕਾ ਸਾਰਾ ਉਹ ਇਹਦੇ ਆਖਰੀ ਦਰਸ਼ਨ ਕਰ ਸਕਣ।
Subscribe to One India channel and never miss an update.